ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ, ਸੋਨੂ ਵੀਰ ਨੇ ਲਾਤੀਆਂ ਰੌਣਕਾਂ। ਤੌਲੀਏ ਜਿਹੜੇ ਆ, ਟਾਵਲ ਜਿਹੜੇ, ਅੱਜ ਤੌਲੀਆਂ ਦੀ ਜਿਹੜੀ ਸੇਲ ਉਹ ਲਗਾਉਣ ਜਾ ਰਿਹਾ ਸੋਨੂ ਵੀਰ। ਸੋ ਸਾਰਿਆਂ ਵੀ ਸੋਨੂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਕਿਹੜੇ ਤੌਲੀਆਂ ਦੀ ਅੱਜ ਲੱਗੇ ਆ ਤੁਸੀਂ ਸੇਲ ਲਾਉਣ?
ਭਾਜੀ, ਆਹ ਤੌਲੀਆ ਫਰੈਸ਼ ਟਾਵਲ ਆ ਜਿਹਨਾਂ ਦੀ ਸੇਲ ਲਾਉਣ ਲੱਗੇ ਆਪਾਂ। ਸੈਕਿੰਡ ਟਾਵਲ ਦੀ ਸੇਲ ਨਹੀਂ ਲਾਈ ਦੀ।
ਅੱਛਾ ਜੀ।
ਪਿਓਰ ਫਰੈਸ਼ ਮਾਲ ਆ, ਜਿਹੜਾ ਮਾਰਕੀਟ 'ਚ 50 ਰੁਪਏ ਦਾ ਵਿਕਦਾ, ਆਪਾਂ 45 ਰੁਪਏ ਦਾ ਦਵਾਂਗੇ ਭਾਜੀ ਇਹ।
ਅੱਛਾ ਜੀ, 45 ਰੁਪਏ ਦਾ।
ਹਾਂਜੀ, ਆਹ ਤੌਲੀਆ ਭਾਜੀ ਮਾਰਕੀਟ 'ਚ 150 ਰੁਪਏ ਦਾ ਵਿਕਦਾ, 100 ਰੁਪਏ ਦਾ ਦਵਾਂਗੇ ਜੀ।
150 ਦਾ ਵਿਕਦਾ ਜੀ?
ਹਾਂਜੀ, 100 ਰੁਪਏ ਦਾ ਦਵਾਂਗੇ ਜੀ ਇਹ ਟਾਵਲ ਜਿਹੜਾ ਆ।
ਇਹ ਕਿੰਨੇ ਬਾਈ ਕਿੰਨੇ ਦਾ?
ਇਹ 30 60 ਸਾਈਜ਼ ਆ ਭਾਜੀ।
30 ਤੇ 60 ਸਾਈਜ਼।
ਹਾਂਜੀ, ਇੱਕ ਆਹ ਭਾਜੀ ਹੋਰ ਵਧੀਆ ਸੇਲ ਲਾਉਣ ਲੱਗੇ ਆ। ਆਹ ਟਾਵਲ ਦਾ ਸਾਈਜ਼ ਦੇਖੋ, 27 54 ਆ।
27 54।
ਰੇਟ ਕੀ ਕੱਢਿਆ? 150 ਰੁਪਏ ਦੇ ਦੋ।
ਅੱਛਾ, 150 ਦੋ, 75 ਰੁਪਏ ਦਾ ਇੱਕ ਹੈ।
ਹਾਂ, 75 ਰੁਪਏ ਦਾ ਇੱਕ।
ਤੇ ਉਹ ਸਿੰਘ
ਆ ਇਹਦੇ ਵਿੱਚ ਆਪਣੇ ਕੋਲ 2-2 3-300 ਪੀਸ ਪਿਆ ਆ।
ਅੱਛਾ ਜੀ।
ਗਾਹਕ ਸਕਰੀਨਸ਼ਾਟ ਲੈ ਕੇ ਆ ਜਾਵੇ, ਆਪਣਾ ਤੌਲੀਆ ਲੈ ਜਾਵੇ।
ਠੀਕ ਆ।
ਆਹ ਦੇਖੋ, ਇੱਕ ਆਹ ਚੀਜ਼ ਆ, ਇਹ 125 ਰੁਪਏ ਦਾ ਟਾਵਲ ਆ ਭਾਜੀ ਮਾਰਕੀਟ 'ਚ ਵਿੱਚ ਵਿਕਦਾ, ਜਿਹੜਾ ਕਲਰਫੁੱਲ ਆ।
ਅੱਛਾ ਜੀ। ਅੱਛਾ ਜੀ।
ਇਹ ਆਪਾਂ ਕਿੰਨੇ ਦਾ ਦੇ ਦੇਣਾ ਆ? 85 ਰੁਪਏ ਦਾ।
ਅੱਛਾ, 125 ਰੁਪਏ ਵਾਲਾ 85 ਰੁਪਏ 'ਚ ਦੇ ਦੇਣਾ।
ਹਾਂਜੀ, 125 ਰੁਪਏ ਦਾ ਟਾਵਲ ਮਾਰਕੀਟ ਦਾ ਰੇਟ ਆਪਾਂ 85 ਰੁਪਏ 'ਚ ਦੇ ਦੇਣਾ ਇਹ।
ਅੱਛਾ ਜੀ।
ਆਹ ਭਾਜੀ ਚੀਜ਼ ਦੇਖੋ, 150 ਰੁਪਏ ਦਾ ਮਾਰਕੀਟ 'ਚ ਟਾਵਲ ਵਿਕਦਾ ਆ।
ਹਾਂਜੀ।
ਇਹ ਆਪਾਂ 100 ਰੁਪਏ ਦਾ ਭਾਜੀ ਦੇ ਦੇਣਾ ਆ।
ਠੀਕ ਆ ਜੀ।
ਹਾਂਜੀ,
ਇਹ ਭਾਜੀ ਕਿੰਨੇ ਚਿਰ ਆਫਰ ਆ?
ਇਹ ਜਿੰਨਾ ਚਿਰ ਆਪਣੇ ਕੋਲ ਮਾਲ ਪਿਆ ਭਾਜੀ, ਇੱਕ ਇੱਕ ਪੀਸ ਦੇ ਵਿੱਚ, ਡਿਜ਼ਾਈਨ ਦੇ ਵਿੱਚ ਆਪਣੇ ਕੋਲ 100 100 200 200 ਪੀਸ ਪਿਆ ਆ।
200-200 ਰੁਪਏ ਅੱਸੀ ਪੀਸ ਪਿਆ ਮੈਂ।
ਯਾਨੀ 10 10 20 20 ਦਰਜਣਾ ਇੱਕ ਇੱਕ ਆਈਟਮ ਦੀਆਂ ਪਈਆਂ ਆ ਆਪਣੇ ਕੋਲ।
ਲਓ ਜੀ, ਬੰਡਲ ਦੇ ਬੰਡਲ ਪਏ ਆ, ਬਾਕੀ ਹੋਰ ਬਹੁਤ ਨਾਲ ਦੀ ਦੁਕਾਨ ਦੇ ਵਿੱਚ ਬੰਡਲ ਬਹੁਤ ਪਏ, ਸਮਾਨ ਪਿਆ।
ਤਾਂ ਨਾਲ ਨਾਲ ਦੀ ਦੁਕਾਨ ਦੇ ਵਿੱਚ ਪਿਆ ਸਮਾਨ ਮੇਰਾ ਸਾਰਾ।
ਸਿਰਫ ਵੀਡੀਓ ਬਣਾਉਣ ਵਾਸਤੇ ਕੁਝ ਕੁ ਬੰਡਲ ਇੱਧਰ ਲਿਆਂਦੇ ਆ। ਸੋ ਬੀਬੀਆਂ ਭੈਣਾਂ ਨੂੰ ਬੇਨਤੀ ਆ ਕਿ ਸੋਨੂੰ ਬੱਗਾ ਸਿਲਕ ਸਟੋਰ ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਆ ਜਾਓ, ਟਾਵਲ ਲੈ ਕੇ ਜਾਓ। ਇਹ ਆਏ ਦੇਣ ਲੈਣ ਲਈ ਤੇ ਨਾਲ ਘਰ ਵਰਤਣ ਲਈ ਬਹੁਤ ਵਧੀਆ।
ਆਹ ਕਾਟਨ ਦਾ ਟਾਵਲ ਆ ਭਾਜੀ।
ਕਾਟਨ ਦੇ ਟਾਵਲ ਤੇ ਲਗਾ ਦਿੱਤੀ ਸੇਲ, ਬਹੁਤ ਵੱਡੀ ਭਾਰੀ ਸੇਲ ਆ। ਸੋ ਬਹੁਤ ਬਹੁਤ ਧੰਨਵਾਦ। DOSANJH LIVE news channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।